ਇਹ ਸਾਰੇ ਕੰਮਾਂ ਕਾਰ ਵਾਲੇ ਆ ਜੀ, ਡਿਊਟੀਆਂ ਤੇ ਜਾਣ ਵਾਲੇ।
ਅੱਛਾ, ਪਰ ਯਾਰ ਇਹਦੇ ਚ ਬੰਦੇ ਤਾਂ ਬਹੁਤ ਜ਼ਿਆਦਾ, ਬੱਸ 'ਚ ਪਲਟ ਕੇ ਫੇਰ।
ਡੇਲੀ ਨਹੀਂ ਜੀ, ਆ ਸੋਮਵਾਰ ਕਰਕੇ, ਖਾਸ ਕਰਕੇ ਸੋਮਵਾਰ ਹੁੰਦਾ ਨਾ ਜੀ, ਉਹਦੇ ਕਰਕੇ ਸਾਰੇ ਡਿਊਟੀਆਂ ਤੇ ਚੱਲੇ ਨੇ, ਕੰਮਾਂ ਕਾਰ ਵਾਲੇ ਨੇ ਸਾਰੇ।
ਤੁਸੀਂ ਸਾਰੇ ਕੰਮਾਂ ਤੇ ਚੱਲੇ ਹੋ ਸਾਰੇ? ਕਿਹੜੇ ਕਾਰਖਾਨੇ?
ਆ ਕੋਈ ਕੋਈ ਕਿਤੇ ਉਤਰਨ ਵਾਲਾ, ਕੋਈ ਕਿਤੇ ਉਤਰਨ ਵਾਲਾ।
ਕਿਹੜੇ? ਅੱਛਾ, ਤੇ ਨਾ ਨਾ, ਚਾਹ ਕਿੱਥੇ ਪਿਓਗੇ? ਤੁਹਾਡੇ ਕੋਲ ਤਾਂ ਆਪ ਦੇ ਕੋਲੇ ਹੈ ਨਹੀਂ। ਅੱਛਾ, ਮੈਂ ਆਖਿਆ ਕਿਤੇ ਬੱਸ 'ਚ।
ਮੈਂਟਲ
ਬਾਬਾ ਜੀ, ਤੁਸੀਂ ਕਿੱਥੇ ਚੱਲੇ ਹੋ?
ਪਾਣੀ ਵੀ ਮਿਲ ਜੂ।
ਬੇਬੇ, ਕਿੱਥੇ ਜਾਂਦੇ ਹੋ? ਜੇਲ੍ਹ ਮੁਲਾਕਾਤ ਕਰਨ। ਚਲੋ, ਮੇਰਾ ਧਿਆਨ ਰੱਖਿਓ। ਮੈਂ ਤਾਂ ਕਾਰ ਤੇ ਕਿਤੇ ਚੱਲਿਆ ਸੀ, ਤੁਹਾਡੀ ਬੱਸ ਭਰੀ ਦੇਖੀ ਤੇ ਮੈਂ ਆਖਿਆ ਕਿ ਇਹਨਾਂ ਨੂੰ ਮਿਲ ਜਾ ਬੱਸ ਦੇ ਵਿੱਚ। ਹੋਰ ਸਭ ਠੀਕ ਹੈ? ਤੁਸੀਂ ਕਿੱਥੇ ਚਲੋ ਫਿਰ ਜੀ? ਕਿੱਥੇ? ਜੌਨ ਕਰ।
ਫੈਕਟਰੀ ਹੈ ਜੀ ਅੱਗੇ ਚੰਡੀਗੜ੍ਹ ਰੋਡ ਤੇ।
ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ? ਡੇਢ ਸਾਲ। ਚਲੋ, that's really good ਯਾਰ। ਨਹੀਂ, ਕਿੰਨੇ?
ਸਮਰਾਲਾ ਚੌਕ ਵਿੱਚ ਜਿੰਨਾ ਉਤਰਨਾ ਆ ਜਾਓ।
ਸਮਰਾਲਾ ਚੌਂਕ ਹੈ।
ਹਾਂਜੀ,
ਚਲੋ ਚਲੋ, ਇੱਥੇ ਹੋਰ ਚੜ ਜਾਣਗੇ ਕਿ ਘਟੂਗੀ ਭੀੜ?
ਹੁਣ ਘਟਦੀ ਜਾਊ ਜੀ, ਵੈਸੇ ਕਿੱਧਰ ਵਾਲੇ ਘੱਟ ਹੋਣਗੇ।
ਔਖਾ।
ਉਰੇ ਵੀ ਬੰਦ ਕਰਾਉਣ ਲੱਗੇ ਆ ਜੀ ਕਾਰਪੋਰੇਸ਼ਨ ਵਾਲੇ, ਗੱਡੀਆਂ ਜਿਹੜੀਆਂ ਚੱਲਦੀਆਂ ਨੇ ਇਹ ਵੀ ਹੁਣ ਸਾਫ਼ ਕਰਾਉਣ ਲੱਗੇ ਨੇ ਗੱਡੀਆਂ।
ਹੋਰ ਦੇ ਦੋ ਬਸ, ਕੋਈ ਨਾ।
ਭਾਈ ਸਮਰਾਲਾ ਚੌਕ ਆ ਜਾਓ ਉਤਰਨ ਵਾਲੇ।
ਸਮਰਾਲਾ ਚੌਂਕ ਵਾਲੇ ਆ ਜਾਓ ਬਈ।
ਹਾਂ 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 ਹਾਂ।
ਸਾਰੇ ਤਾਂ ਖਾਲੀ ਹੋ ਗਏ, ਬਸ ਪਤਾ ਥੋੜੇ ਰਹਿ ਗਏ।
ਭਾਈ ਭਾਈ ਭਾਈ, ਮਾੜਾ ਸਾਈਡ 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 ਹੋ ਜਾਓ, ਹੋ ਜਾਓ, ਫਿਰ ਰੁਕਣਾ।
ਰਾਜਾ ਜੀ, ਮੈਂ ਤੁਹਾਡੇ ਸ਼ਹਿਰ ਤੋਂ, ਸ਼੍ਰੀ ਮੁਕਤਸਰ ਸਾਹਿਬ ਤੋਂ।
ਹਾਂ ਜੀ। ਅੱਛਾ, ਇੱਥੇ ਹੀ ਕਰਦਾ ਤੂੰ?
ਇੱਥੇ ਮੈਂ ਜੋਬ ਕਰਦਾ ਸੀ ਆ ਗੋ ਇੱਥੇ ਸ਼ਿੰਗਾਰ ਰੋਡ ਤੇ।
ਕਿੱਥੇ? ਤੁਸੀਂ ਕੀ ਕਰਦੇ ਹੋ? ਨਹੀਂ ਕਰਦੇ ਹੋ?
सर, हम तो जाने वाले हैं, थोड़ा तक जाऊंगा।
ਅੱਛਾ, ਮੈਂ ਕਹਿ ਦੇਖੋ,
हैं?
ਕਾਂਗਰਸ ਪਾਰਟੀ ਜਾਂਦੇ ਹੋ? ਨਹੀਂ ਜਾਂਦੇ? ਨਮਸਕਾਰ, ਨਮਸਕਾਰ, ਕੀ ਹਾਲ ਹੈ? ਕਹਾਂ ਜਾ ਰਹੇ ਹੋ? ਛੋਟੀ, ਹੋਰ ਕੀ ਹਾਲ ਹੈ? ਤਗੜੇ ਹੋ? ਧਿਆਨ ਰੱਖਿਓ,
ਇਹ ਵੀ ਧਿਆਨ ਰੱਖਾਂਗੇ ਜੀ, ਪਤਾ ਹੀ ਆਈ ਜੀ।
ਧਿਆਨ ਰੱਖਿਓ। ਮਾਫੀ। ਚੰਗਾ ਅੰਕਲ, ਫਿਰ ਤੁਸੀਂ ਤੁਸੀਂ ਹੁਣ ਕਿੱਥੇ ਉਤਰਨਾ ਹੈ? ਚਾਹ ਪਾਣੀ ਹੁਣ ਤੁਹਾਡੇ ਕੋਲ ਇਲੈਕਸ਼ਨਾਂ ਤੋਂ ਬਾਅਦ ਪੀਊਂਗਾ। ਉਹ ਪਹਿਲਾਂ ਟਾਈਮ ਕਿੱਥੇ ਹੈ? ਨਹੀਂ ਨਹੀਂ ਨਹੀਂ, ਪੱਕਾ ਪੀਊਂਗਾ ਤੁਹਾਡੇ ਕੋਲ, ਪੱਕਾ ਚਾਹ ਪੀਊਂਗਾ, ਤੁਹਾਨੂੰ ਵਾਅਦਾ ਹੈ। ਮੇਰਾ ਨੰਬਰ ਲਿਖ ਲਓ ਜਲਦੀ ਲਿਖ ਲਓ, ਅੱਠ ਚਾਰ ਚਾਰ ਸੱਤ। ਤੁਸੀਂ ਕਿੱਥੇ ਚੱਲੇ ਹੋ? ਚਲੋ, ਤੁਹਾਡਾ ਧੰਨਵਾਦ।
ਸਾਬਕਾ ਸਰਪੰਚ ਆ ਕਿਲਾ ਰਾਏਪੁਰ ਤੋਂ ਜੀ, ਮਾਂਗਟ ਦੇ ਪਿੰਡ ਤੋਂ।
ਅੱਛਾ, ਹਾਂ, ਮਾਂਗਟ ਆਪਣਾ ਭਰਾ ਤੁਹਾਡਾ। ਮੈਂ ਕਿਹਾ ਹਾਜ਼ਰੀ ਲਵਾ ਦਿਆਂ ਇਸ ਬੱਸ ਦੇ ਵਿੱਚ। ਚੰਗਾ, ਫਿਰ ਪਾਉਂਗੇ ਵੋਟਾਂ, ਕਿਰਪਾ। ਚੰਗਾ ਫਿਰ, ਚਲੋ, ਜਿਉਂਦੇ ਰਹੋ, ਜਿਉਂਦੇ ਰਹੋ। ਚੰਗਾ ਬਾਈ, ਓਕੇ। ਉਹ ਚੰਗਾ ਮੁੰਡਿਆ। ਸਤਿ ਸ਼੍ਰੀ ਅਕਾਲ।
ਕੁਆੜਾ ਕੁਆੜਾ ਮੁੰਡਿਆ ਕੁਆੜਾ।